ਪ੍ਰੋਗਰਾਮ ਰੱਖਿਆ ਗਿਆ, ਸਾਡੀ ਜਥੇਬੰਦੀ ਵੱਲੋਂ ਉਸ ਦੇ ਨਾਲ ਸਹਿਮਤ ਹਾਂ, ਚਾਹੇ ਉਹ ਬਠਿੰਡੇ ਦਾ ਹੋਵੇ ਸਟੇਸ਼ਨ ਜਾਂ ਪੰਜਾਬ ਪੱਧਰ ਤੇ ਹੋਵੇ, ਜਥੇਬੰਦੀ ਹਰ ਤੱਕ ਹਰ ਇੱਕ ਥਾਂ ਤੇ ਸ਼ਮੂਲੀਅਤ ਕਰੂਗੀ। ਜਿੱਥੋਂ ਤੱਕ ਇਸ ਮਸਲੇ ਦਾ ਸਵਾਲ ਹੈ ਕਿ ਸਾਨੂੰ ਬੋਲਣ ਦੀ ਆਜ਼ਾਦੀ, ਨਹਿਰੂ ਜਦੋਂ ਪਾਰਲੀਮੈਂਟ ਨੂੰ ਪਹਿਲੀ ਵਾਰੀ ਐਡਰੈਸ ਕਰਨ ਆਏ ਸੀ ਤਾਂ ਇੱਕ ਬੀਬੀ ਨੇ ਉਸ ਦਾ ਗਲਮਾ ਫੜ ਕੇ ਕਿਹਾ ਸੀ ਕਿ ਮੇਰਾ ਪਰਿਵਾਰ ਉੱਜੜ ਗਿਆ, ਤੂੰ ਪ੍ਰਧਾਨ ਮੰਤਰੀ ਬਣ ਗਿਆ, ਮੈਨੂੰ ਕੀ ਮਿਲਿਆ? ਤਾਂ ਪ੍ਰਧਾਨ ਮੰਤਰੀ ਦਾ ਇਹ ਜਵਾਬ ਸੀ ਕਿ ਤੈਨੂੰ ਇੱਕ ਪ੍ਰਧਾਨ ਮੰਤਰੀ ਦਾ ਕਾਲਰ ਫੜਨ ਦਾ ਹੱਕ ਮਿਲ ਗਿਆ। ਪਰ ਜਿੱਥੋਂ ਤੱਕ ਮੈਂ ਸੰਖੇਪ ਦੇ ਵਿੱਚ ਕਹਿਣਾ ਚਾਹੁੰਦਾ, ਅੱਜ ਉਹਨਾਂ ਲੋਕਾਂ ਦਾ ਮਿਆਰ ਤੇ ਇਹਨਾਂ ਐਮਐਲਏ ਦਾ ਮਿਆਰ ਤੇ ਦੇਸ਼ ਦੇ ਅੰਦਰ ਉੱਪਰ ਤੋਂ ਲੈ ਕੇ ਸੰਵਿਧਾਨ ਦੇ ਅਨੁਸਾਰ ਸਾਰੇ ਇੰਸਟੀਟਿਊਸ਼ਨ, ਪਾਰਲੀਮੈਂਟ, ਅਦਾਲਤਾਂ, ਚੋਣ ਕਮਿਸ਼ਨ ਵਗੈਰਾ ਵਗੈਰਾ ਤੇ ਥੱਲੇ ਆ ਕੇ ਇਹਨਾਂ ਲੋਕਾਂ ਦੀ ਆਪਣੇ ਵਰਕਰਾਂ ਪ੍ਰਤੀ ਤੇ ਔਰਤਾਂ ਪ੍ਰਤੀ ਸੋਚ ਕਿ ਅਸੀਂ ਕਿੰਨੇ ਛੋਟੇ ਕੱਦ ਦੇ ਲੋਕ ਇਹਨਾਂ ਕੁਰਸੀਆਂ ਤੇ ਬਿਠਾ ਦਿੱਤੇ ਨੇ, ਇਹ ਸਾਡੇ ਲਈ ਸੋਚਣ ਦਾ ਸਮਾਂ ਬਣਦਾ ਹੈ। ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਜਥੇਬੰਦੀ ਵੱਲੋਂ ਵਿਸ਼ਵਾਸ ਦਿਵਾਉਣਾ ਕਿ ਗਲਤ ਪਰਚਾ ਚਾਹੇ ਪ੍ਰੈਸ ਦੇ ਉੱਪਰ ਹੋਵੇ, ਕਿਸੇ ਦੇ ਉੱਪਰ ਹੋਵੇ, ਪਿਛਲੇ ਦਿਨਾਂ 'ਚ ਬੜੀਆਂ ਘਟਨਾਵਾਂ ਤੇਜ਼ੀ ਨਾਲ ਹੋਈਆਂ ਤੇ ਹੋ ਰਹੀਆਂ ਨੇ ਇਸ ਰਾਜ 'ਚ। ਅੱਜ ਸਾਡੀ ਜਥੇਬੰਦੀ ਕੁੱਲ ਹਿੰਦ ਕਿਸਾਨ ਸਭਾ, ਮੈਂ ਸੂਬਾ ਪ੍ਰਧਾਨ ਹੋਣ ਦੇ ਨਾਤੇ ਵਿਸ਼ਵਾਸ ਦਿਵਾਉਣਾ ਕਿ ਹਰ ਇੱਕ ਜ਼ੁਲਮ ਦੇ ਖਿਲਾਫ ਖੜੂਗੀ। ਜੋ ਪ੍ਰੋਗਰਾਮ ਇੱਥੋਂ ਦਿੱਤਾ ਜਾਊਗਾ ਉਸ ਤੇ ਹਰ ਹੀਲੇ ਅਸੀਂ ਫੁੱਲ ਚੜਾਵਾਂਗੇ। ਇਹਨਾਂ ਬੇਨਤੀਆਂ ਦਾ ਤੁਹਾਡਾ ਧੰਨਵਾਦ।
ਰਸਮੀ ਗੱਲ ਹੈ, ਜ਼ਿਆਦਾ ਬਹੁਤ ਗੱਲਾਂ ਹੋ ਚੁੱਕੀਆਂ ਤੇ ਤੁਸੀਂ ਅਗਲਾ ਐਕਸ਼ਨ ਵੀ ਤੈਅ ਕੀਤਾ ਹੋਇਆ, ਉਹਦੇ ਨਾਲ ਅਸੀਂ ਆਪਣੇ ਅਦਾਰਾ ਸੁਰਖਲੀ ਵੱਲੋਂ ਸਹਿਮਤ ਨਾਲ ਹੈ। ਇੱਕੋ ਹੀ ਗੱਲ ਕਹਿਣੀ ਹੈ ਕਿ ਇਸ ਵੇਲੇ ਦੇਸ਼ ਦੇ ਅੰਦਰ ਜਿਹੜਾ ਵੀ ਲੋਕਾਂ ਨੇ ਆਪਦਾ ਬਦਲਵਾਂ ਮੀਡੀਆ ਸਿਰਜਿਆ, ਖਾਸ ਕਰਕੇ ਫੇਸਬੁੱਕ, YouTube ਜਾਂ ਬਾਕੀ ਸੋਸ਼ਲ ਮੀਡੀਆ ਚੈਨਲ, ਉਹ ਦੇਸ਼ ਦੇ ਅੰਦਰ ਬਹੁਤ ਬੁਰੀ ਤਰ੍ਹਾਂ ਕੇਂਦਰੀ ਹਕੂਮਤ ਦੇ ਦਬਾਅ ਹੇਠ ਆ, ਉਹਦੇ ਜ਼ਬਰ ਥੱਲੇ ਆ। ਪੰਜਾਬ ਦੇ ਅੰਦਰ ਪੰਜਾਬ ਦੀ ਜਨਤਕ ਜਮਹੂਰੀ ਲਹਿਰ ਕਰਕੇ ਹੈ, ਲੋਕਾਂ ਦੇ ਹੱਕਾਂ ਦੀ ਲਹਿਰ ਕਰਕੇ ਹੈ ਵੀ ਪੰਜਾਬ ਦੇ ਅੰਦਰ ਯੂਟਿਊਬਰ, ਫੇਸਬੁੱਕ, ਸੋਸ਼ਲ ਮੀਡੀਆ ਵਾਲੇ ਜਿਹੜੇ ਸਾਥੀ ਹੈ, ਉਹ ਬੇਖੌਫ ਹੋ ਕੇ ਆਪਣੀ ਗੱਲ ਕਹਿੰਦੇ ਆ ਤੇ ਪੰਜਾਬ ਦੇ ਅੰਦਰ ਉਹ ਲੋਕਾਂ ਦੀ ਆਵਾਜ਼ ਵੀ ਬਣੇ ਹੋਏ ਆ। ਇਸ ਪੱਖ ਤੋਂ ਪੰਜਾਬ ਦੇ ਅੰਦਰ ਇਹ ਮਾਹੌਲ ਕਾਇਮ ਰਹਿਣਾ ਚਾਹੀਦਾ। ਬਹੁਤ ਚੰਗੀ ਗੱਲ ਹੈ ਵੀ ਪੰਜਾਬ ਦੀ ਜਨਤਕ ਜਮਹੂਰੀ ਲਹਿਰ ਨੇ ਇਸ ਗੱਲ ਨੂੰ ਬਹੁਤ ਗੰਭੀਰਤਾ ਨਾਲ ਲਿਆ, ਇਹਦਾ ਪ੍ਰਤੀਕਰਮ ਦਿੱਤਾ। ਕੱਲ੍ਹ ਬਹੁਤ ਚੰਗਾ ਪ੍ਰੋਟੈਸਟ ਹੈ ਜਿਹੜਾ ਉਹ ਜੈਤੋ 'ਚ ਹੋਇਆ, ਚੰਦਭਾਨ ਪਿੰਡ 'ਚ ਵੀ ਹੋਇਆ ਤੇ ਹੁਣ ਵੀ ਜਿਵੇਂ ਕਿ ਤੁਸੀਂ ਅਗਲਾ ਐਕਸ਼ਨ ਉਲੀਕਿਆ, ਇਹ ਕਾਮਯਾਬੀ ਨਾਲ ਹੋਣਾ ਚਾਹੀਦਾ ਤੇ ਇਸ ਕੇਸ ਨੂੰ ਰੱਦ ਕਰਾਉਣ ਤੱਕ ਇਹ ਜਿਹੜਾ ਸੰਘਰਸ਼ ਹੈ ਉਹ ਰਹਿਣਾ ਚਾਹੀਦਾ। ਮਸਲਾ ਇੱਕ ਮਨਿੰਦਰ ਦਾ ਨਹੀਂ, ਮਸਲਾ ਪੰਜਾਬ 'ਚ ਲੋਕਾਂ ਦੀ ਆਵਾਜ਼ ਬਣਨ ਵਾਲੇ ਸਾਰੇ ਚੈਨਲਾਂ ਜਾਂ ਸਾਰੇ ਪੱਤਰਕਾਰ ਸਾਥੀਆਂ ਦਾ। ਪ੍ਰੈਸ ਦੀ ਆਜ਼ਾਦੀ ਲੋਕਾਂ ਦਾ ਬੁਨਿਆਦੀ ਜਮਹੂਰੀ ਹੱਕ ਹੈ। ਪੰਜਾਬ ਦੇ ਲੋਕ ਪਹਿਲਾਂ ਵੀ ਇਹਦੇ ਵਾਸਤੇ ਆਵਾਜ਼ ਉਠਾਉਂਦੇ ਆਏ ਹੈ, ਹੁਣ ਵੀ ਉਠਾਈ ਹੈ ਤੇ ਆਪਾਂ ਗਾਹਾਂ ਵੀ ਉਠਾਉਂਦੇ ਰਹਾਂਗੇ। ਅਸੀਂ ਆਪਣੇ ਅਦਾਰੇ ਵੱਲੋਂ ਤੁਹਾਡੇ ਨਾਲ।